ਪਿਛਲੇ ਦਿਨੀ amritsar ਦੇ ਲਿਬਰਟੀ ਚੌਂਕ ਵਿੱਚ ਇੱਕ ਮੋਬਾਈਲ ਦੀ ਦੁਕਾਨ ਦੇ ਵਿੱਚ ਇੱਕ police ਅਧਿਕਾਰੀ ਦੁਆਰਾ ਇੱਕ ਨੌਜਵਾਨ ਦੇ ਗੋਲੀ ਮਾਰਨ ਦੀ ਘਟਨਾ ਸਾਹਮਣੇ ਆਈ ਸੀ, ਜਿਸ ਤੋਂ ਬਾਅਦ ਸੀਸੀਟੀਵੀ ਦੀ ਫੁਟੇਜ ਵੀ ਸਾਹਮਣੇ ਆ ਗਈ ਸੀ ਅਤੇ ਉਸ ਨੌਜਵਾਨ ਨੂੰ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਾਇਆ ਗਿਆ ਸੀ। ਪਰ ਕੱਲ ਉਹ ਨੌਜਵਾਨ ਜ਼ਿੰਦਗੀ ਦੀ ਜੰਗ ਹਾਰ ਗਿਆ। ਤਾਂ ਉਸ ਨੌਜਵਾਨ ਦੀ ਮੌਤ ਹੋਣ ਤੋਂ ਬਾਅਦ ਹੁਣ ਮ੍ਰਿਤਕ ਨੌਜਵਾਨ ਦੇ ਪਰਿਵਾਰ ਦੇ ਵਿੱਚ ਕਾਫੀ ਰੋਸ ਪਾਇਆ ਜਾ ਰਿਹਾ ਹੈ ਅਤੇ ਲਿਬਰਟੀ ਚੌਂਕ ਦੇ ਦੁਕਾਨਦਾਰਾਂ ਵਿੱਚ ਵੀ ਕਾਫੀ ਰੋਸ ਪਾਇਆ ਜਾ ਰਿਹਾ ਹੈ, ਜਿਸ ਦੇ ਚੱਲਦਿਆਂ ਦੁਕਾਨਦਾਰਾਂ ਅਤੇ ਉਸ ਨੌਜਵਾਨ ਦੇ ਪਰਿਵਾਰ ਦੇ ਵੱਲੋਂ ਲਿਬਰਟੀ ਚੌਂਕ ਦੇ ਵਿੱਚ ਧਰਨਾ ਪ੍ਰਦਰਸ਼ਨ ਲਗਾਇਆ ਗਿਆ। ਉਹਨਾਂ ਦੀ ਮੰਗ ਹੈ ਕਿ ਦੋਸ਼ੀ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ। ਦੂਜੇ ਪਾਸੇ police ਅਧਿਕਾਰੀਆਂ ਨੇ ਇਸ ਘਟਨਾ ਬਾਰੇ ਕਹਿਣਾ ਹੈ ਕਿ ਤੁਰੰਤ police ਮੁਲਾਜ਼ਮ ਨੂੰ ਸਸਪੈਂਡ ਕਰ ਦਿੱਤਾ ਗਿਆ ਸੀ ਅਤੇ ਉਸ ਦੇ ਉੱਤੇ 307 ਦਾ ਪਰਚਾ ਦਰਜ ਕਰ ਲਿਆ ਗਿਆ ਸੀ।
ਕਾਰਨ ਇਹ ਹੈ ਕਿ ਸਾਡੇ ਬੱਚੇ ਨੂੰ ਇਨਸਾਫ ਮਿਲੇ, ਬਸ ਇਹੋ ਹੀ ਕਾਰਨ ਆ। ਹੋਰ ਅਸੀਂ ਕੀ ਕਰਨਾ? ਸਾਡਾ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ। police ਵਾਲੇ ਸਾਡੀ ਸੁਣਦੇ ਨਹੀਂ ਪਏ। ਜੇ ਉਹ ਬੰਦੇ ਨੂੰ ਫੜਾਇਆ ਤਾਂ ਉਹ ਗਾਇਬ, ਪਰਚੇ ਦੀ ਕਾਪੀ ਨਹੀਂ ਦਿੰਦੇ ਪਏ, ਕੁਛ ਵੀ ਨਹੀਂ, ਕੋਈ ਗੱਲ ਨਹੀਂ ਸੁਣਦੇ ਪਏ ਸਾਡੀ, ਬਸ ਕੋਈ ਕਾਰਵਾਈ ਨਹੀਂ ਹੁੰਦੀ ਪਈ।
ਉਹਦੀ ਡੈਥ ਹੋ ਗਈ ਹੈ, ਮੁੰਡੇ ਦੀ ਡੈਥ ਹੋ ਗਈ ਹੈ ਜੀ।
ਹਾਂਜੀ, ਡੈਥ ਹੋ ਗਈ ਉਹਦੀ।
ਧਰਨਾ ਤਦ ਲਗਾਇਆ ਜੀ?
ਹਾਂਜੀ, ਇਸੇ ਕਰਕੇ।
ਕਿਸ ਜਗ੍ਹਾ ਤੇ ਧਰਨਾ ਲਗਾਇਆ ਗਿਆ ਹੈ?
ਹਾਂਜੀ,
ਕਿਸ ਜਗ੍ਹਾ ਦੇ ਉੱਤੇ ਧਰਨਾ ਲਗਾਇਆ ਗਿਆ ਹੈ?
ਕਿਸ ਜਗ੍ਹਾ ਤੇ?
ਹਾਂਜੀ ਹਾਂਜੀ।
ਹਸਪਤਾਲ ਦੇ ਬਾਹਰ।
ਤੇ police ਪ੍ਰਸ਼ਾਸਨ ਪਹੁੰਚੀ? police ਵੱਲੋਂ ਤੇ ਕਹਿ ਰਹੇ ਕਿ ਅਸੀਂ ਸਸਪੈਂਡ ਕਰਤਾ ਵਾ ਉਹਨੂੰ, ਕਾਰਵਾਈ ਕਰਦੇ ਪਏ ਆ।
ਸਾਨੂੰ ਕੋਈ ਪਤਾ ਲੱਗੇਗਾ ਤੇ ਫੇਰ ਹੈ ਨਾ। FIR ਦੀ ਕੋਈ ਕਾਪੀ ਨਹੀਂ, ਕੀ ਲਿਖਿਆ FIR 'ਚ, ਕੀ ਉਹਨਾਂ ਨੇ ਧਾਰਾ ਲਾਈ ਹੈ, ਸਾਨੂੰ ਕੁਝ ਨਹੀਂ ਪਤਾ।
ਇਹ ਧਰਨਾ ਕਦੋਂ ਤੱਕ ਜਾਰੀ?
ਉਹਦਾ ਬੇਟਾ ਨਾਲ ਸੀ ਦੁਕਾਨ ਦੇ ਅੰਦਰ, ਤੁਹਾਨੂੰ ਵੀਡੀਓ ਹੀ ਦਿੱਤੀਆਂ ਸਾਰੀਆਂ, ਬੇਟਾ ਨਾਲ ਸੀ। ਪਹਿਲਾਂ ਉਹ ਭੱਜਣ ਲੱਗਾ ਸੀ, ਬੇਟੇ ਨੇ ਕੈਮਰੇ ਦੇਖੇ ਆ ਵੀ ਆਹ ਮੇਰੀ ਵੀਡੀਓ ਬਣ ਗਈ ਹੈ, ਤੇ ਉਹ ਦਵਾ ਦਾ ਵਾਪਸ ਆ ਗਿਆ, ਨਹੀਂ ਤਾਂ ਉਹਨੇ ਭੱਜ ਜਾਣਾ ਸੀ।
ਉਹ ਦੱਸਿਆ ਜਾ ਰਿਹਾ ਕਿ ਕਹਿੰਦੇ ਉਹਦਾ ਬੇਟਾ ਨਹੀਂ ਆ, ਉਹ ਚੌਂਕੀ ਦੇ ਵਿੱਚ ਕੰਮ ਪਾਣੀ ਪੂਣੀ ਪਿਆਉਣ ਦਾ ਕਰਦਾ।
ਉਹ ਚਲੋ ਜੋ ਮਰਜ਼ੀ ਕਹਿਣ, ਉਹਦੇ ਨਾਲ ਜਿਹੜਾ ਬੰਦਾ, ਉਹਦੀ ਵੀਡੀਓ ਤੁਹਾਨੂੰ ਦਿੱਤੀ, ਵੇਖ ਲਓ ਕਿਹੜਾ ਬੰਦਾ ਹੈਗਾ।
ਵੀਡੀਓ ਤੇ ਦੇਖਦੇ ਵੀ ਕਿ ਭੱਜਦੇ ਹੋਏ ਨਜ਼ਰ ਆ ਰਹੇ ਉਸ ਤੋਂ ਬਾਅਦ।
ਹਾਂ, ਔਰ ਉਹ ਬੰਦੇ ਨੇ ਕੈਮਰਾ ਵੇਖਿਆ ਲੱਗਾ ਆ ਤੇ ਤਦ ਉਹ ਵਾਪਸ ਆਇਆ, ਨਹੀਂ ਤਾਂ ਉਹਨੇ ਵਾਪਸ ਨਹੀਂ ਸੀ।
ਕਿੰਨੀ ਦੇਰ ਤੱਕ ਚੱਲਦਾ ਰਿਹਾ?
ਜਿੰਨੀ ਦੇਰ ਤੱਕ ਸਾਡੀ ਸੁਣਵਾਈ ਨਹੀਂ ਹੋਏਗੀ, ਭਾਵੇਂ ਜਿੰਨੀ ਦੇਰ ਮਰਜ਼ੀ, ਇੱਥੇ ਹੀ ਆ, ਇੱਥੇ ਹੀ ਬੈਠੇ ਆ।
ਭਾਵੇਂ ਹਫਤਾ ਲੱਗ ਜੇ।
ਇਹ ਕੱਲ ਲਿਬਰਟੀ ਮਾਰਕੀਟ ਦੇ ਵਿੱਚ ਇੱਕ ਘਟਨਾ ਹੋਈ ਸੀ। police ਸਟੇਸ਼ਨ ਸਿਵਲ ਲਾਈਨਸ ਦੇ ਲਾਰੈਂਸ ਰੋਡ ਚੌਂਕੀ ਦਾ ਮੁਲਾਜ਼ਮ ਸੀ ASI Harbhajan Singh, ਤੇ ਜੋ ਉੱਥੇ ਘਟਨਾ ਹੋਈ ਸੀ ਉਸ ਦੇ ਵਿੱਚ ਕੱਲ ਤੱਕ ਜੋ ਲੜਕਾ ਹਸਪੀਟਲ ਵਿੱਚ ਐਡਮਿਟ ਸੀ, ਅਸੀਂ ਉਸ ਦੇ ਭਰਾ ਮਣੀ ਦੇ ਬਿਆਨਾਂ ਤੇ ਉਸ ਮੁਲਾਜ਼ਮ ਦੇ ਖਿਲਾਫ, ਜਿਸ ਦੇ ਲਾਇਸੈਂਸ ਸਰਵਿਸ ਰਿਵਾਲਵਰ ਦੇ ਨਾਲ ਗੋਲੀ ਲੱਗੀ ਸੀ, ਉਸ ਦੇ ਖਿਲਾਫ ਅਸੀਂ 307 ਦਾ ਮੁਕੱਦਮਾ ਦਰਜ ਕਰਤਾ ਸੀ। ਤੇ ਅੱਜ ਬਹੁਤ ਹੀ ਬੁਰੀ ਖਬਰ ਸਾਨੂੰ ਸੁਬਾਹ ਮਿਲਣ ਨੂੰ ਮਿਲੀ ਹੈ ਕਿ ਉਸ ਲੜਕੇ ਦੀ ਡੈਥ ਵੀ ਹੋ ਗਈ ਹੈ, ਤਾਂ ਉਸ ਦੇ ਤਹਿਤ ਹੀ 307 ਨੂੰ ਹੁਣ 302 ਦੇ ਵਿੱਚ ਕਨਵਰਟ ਹੋ ਗਈ ਜੀ।
ਸਰ, ਉਹ ਤੇ ਕਿਹਾ ਜਾ ਰਿਹਾ ਕਿ ਜਿਹੜੀ ਉਹਦੇ ਨਾਲ ਉਹਦਾ ਬੇਟਾ ਵੀ ਸੀਗਾ, ਕੋਈ ਪੈਸਿਆਂ ਦਾ ਲੈਣ ਦੇਣ ਸੀ, ਇਸ ਕਰਕੇ ਉਹ ਰੰਜਿਸ਼ ਨੂੰ ਇੱਕ ਜਾਣਬੁੱਝ ਕੇ ਗੋਲੀ ਚਲਾਈ ਗਈ ਹੈ।
ਇਹ ਅਸੀਂ ਜੀ ਵੈਰੀਫਾਈ ਕਰ ਲਿਆ ਹੈ। ਜੋ ਲੜਕਾ ਨਾਲ ਖੜਾ ਸੀਗਾ, ਉਹ ਉਸ ਦਾ ਬੇਟਾ ਨਹੀਂ, ਉਹ ਸਿਰਫ 4th class ਵਾਲਾ ਸੀ ਜੋ ਪਾਣੀ ਵਗੈਰਾ ਪਿਆਉਂਦਾ ਹੈ ਲਾਰੈਂਸ ਰੋਡ ਚੌਂਕੀ ਦੇ ਵਿੱਚ।
ਸਰ, ਇਹ 'ਚ ਕਿੰਨੀ ਕੁ ਸੱਚਾਈ ਹੈ, ਗੋਲੀ ਜਾਣਬੁੱਝ ਕੇ ਚਲਾਈ ਗਈ?
ਕੀ ਕਾਰਨ,
ਤੁਸੀਂ ਸੀਸੀਟੀਵੀ ਵੀਡੀਓ ਦੇਖੀ ਆ, ਉਹ 'ਚ ਲੱਗਦਾ ਵਾ ਕਿ ਗੋਲੀ ਜਾਣਬੁੱਝ ਕੇ ਚਲਾਈ ਹੈ ਜਾਂ ਅਚਾਨਕ ਚੱਲੀ ਹੈ? ਹੁਣ ਤੇ ਸੀਸੀਟੀਵੀ ਸਾਹਮਣੇ ਆ ਗਈ ਹੈ ਸਰ।
ਕਿਸੇ ਪਹਿਲੂ ਤੇ ਜਾਂਚ ਹੋਈ ਹੈ ਕੋਈ?
ਜੋ ਉਸ ਦੇ ਬ੍ਰਦਰ ਮਣੀ ਵੱਲੋਂ ਬਿਆਨ ਲਿਖਵਾਏ ਗਏ ਸੀ, ਉਸ ਦੇ ਤਹਿਤ ਉਸਨੇ ਲਿਖਵਾਇਆ ਸੀ ਕਿ ਸਾਡਾ ਕੋਈ ਪੈਸੇ ਦਾ ਲੈਣ ਦੇਣ, ਉਸ ਕਰਕੇ ਗੋਲੀ ਵੱਜੀ ਆ। ਸੋ ਉਸ ਦੇ ਤਹਿਤ ਅਸੀਂ ਇੱਕ ਵਾਰ 307 ਦਾ ਮੁਕੱਦਮਾ ਰਜਿਸਟਰ ਕੀਤਾ ਸੀ। ਤਾਂ ਬਟ ਉਸ ਤੋਂ ਬਾਅਦ ਜੋ ਵੀ ਇਨਵੈਸਟੀਗੇਸ਼ਨ ਦੇ ਵਿੱਚ ਆਊਗਾ, ਅਸੀਂ ਜੋ ਮੌਕੇ ਦੇ ਆਈ ਵਿਟਨੈਸ ਉਹਨਾਂ ਦੇ ਬਿਆਨ ਵੀ ਲਵਾਂਗੇ ਤੇ ਸੀਸੀਟੀਵੀ ਫੁਟੇਜ ਦੀ ਇਨਵੈਸਟੀਗੇਸ਼ਨ ਕਰਾਂਗੇ। ਉਸ ਤੋਂ ਬਾਅਦ ਅਸੀਂ ਇਸ ਚੀਜ਼ ਬਾਰੇ ਦੱਸ ਸਕਦੇ ਹਾਂ ਕਿ ਉਹ ਕਿਸ ਕਾਰਨ ਕਰਕੇ ਹੋਇਆ।
ਸਰ, ਜਿਹੜੇ ਲੜਕੇ ਦੀ ਗੱਲ ਕੀਤੀ ਜਾ ਰਹੀ ਹੈ, ਜਦੋਂ ਗੋਲੀ ਚੱਲਦੀ police ਵਾਲੇ ਦੇ ਨਾਲ ਬਾਹਰ ਭੱਜਦਾ ਹੋਇਆ ਨਜ਼ਰ ਆਉਂਦਾ, ਜੇ ਉਹ ਪਾਣੀ ਪਿਆਉਣ ਵਾਲਾ, ਉਹਨੂੰ ਭੱਜਣ ਦੀ ਕੀ ਲੋੜ ਸੀ ਸਰ?
ਸਰ, ਪਰ ਬਿਲ
ਉਹ ਅਸੀਂ ਵੈਰੀਫਾਈ ਕਰ ਲਿਆ ਜੀ, ਉਹ ਉਸ ਦਾ ਬੇਟਾ ਨਹੀਂ ਹੈ। ਇਸ ਚੀਜ਼ ਬਾਰੇ ਮੈਂ ਤੁਹਾਨੂੰ 100% ਕਹਿ ਸਕਦਾ।
ਉਹਦੇ ਨਾਲ ਸੀ ਕਿ ਵੱਖਰਾ ਆਇਆ ਸੀ ਸਰ ਉਹ?
ਉਹ ਉਸ ਦੇ ਨਾਲ ਹੀ ਆਇਆ ਸੀਗਾ। ਉਹ ਸਾਡੇ ਲਾਰੈਂਸ ਚੌਂਕੀ ਦੇ ਵਿੱਚ ਹੀ ਪਾਣੀ ਪਿਆਉਣ ਦਾ ਕੰਮ ਕਰਦਾ ਹੈ, 4th
ਅੱਛਾ, ਉਹਦੇ ਨਾਲ। ਓਕੇ ਜੀ।
sir, ਬਿਨਾਂ ਮਤਲਬ ਵੀ ਸਰਵਿਸ ਆਪਣੀ ਰਿਵਾਲਵਰ ਕਿਸੇ ਦੁਕਾਨ ਤੇ ਕੱਢਣਾ, ਉਹ ਵੀ ਤਾਂ ਜੁਰਮ ਹੈ ਸਰ।
ਕਲਾਸ ਦਾ ਹੈ। ਬਿਲਕੁਲ ਜੁਰਮ ਹੈ ਜੀ। ਇਸ ਲਈ ਇਸ ਦੇ ਤਹਿਤ ਅਸੀਂ ਡਿਪਾਰਟਮੈਂਟਲ ਕਾਰਵਾਈ ਵੀ ਕੀਤੀ ਹੈ, ਉਸ ਨੂੰ ਮੌਕੇ ਤੋਂ ਕਮਿਸ਼ਨਰ ਆਫ police amritsar ਦੇ ਹੁਕਮਾਂ ਦੇ ਤਹਿਤ ਸਸਪੈਂਡ ਕੀਤਾ ਹੈ ਤੇ ਨਾਲ ਦੀ ਨਾਲ ਜੋ ਲੜਕੇ ਦਾ ਨੁਕਸਾਨ ਆਇਆ, ਉਸ ਦੇ ਭਰਾ ਦੇ ਬਿਆਨਾਂ ਤੇ ਉਸ ਦੇ ਖਿਲਾਫ 307 ਦਾ ਮੁਕੱਦਮਾ ਰਜਿਸਟਰ ਕੀਤਾ ਸੀ, ਜੋ ਅਸੀਂ ਹੁਣ 302 ਦੇ ਵਿੱਚ ਬਿਲਕੁਲ ਜੀ ਉਹਨੂੰ ਗ੍ਰਿਫਤਾਰ ਕਰ ਲਿਆ ਜੀ ਅਸੀਂ।
police ਅਧਿਕਾਰੀ ਨੂੰ ਗ੍ਰਿਫਤਾਰ ਕਰ ਲਿਆ ਜੀ police ਅਧਿਕਾਰੀ ਨੂੰ? ਲਾਰੈਂਸ ਰੋਡ ਤੇ ਡਿਊਟੀ ਕਰਦੇ ਸੀ police?
ਉਹ police ਚੌਂਕੀ ਲਾਰੈਂਸ ਰੋਡ ਦੇ ਵਿੱਚ ਡਿਊਟੀ ਕਰਦਾ ਸੀ।
ਸਰ, ਜਿਹੜਾ ਨਾਲ ਹੈ ਸਰ, ਉਹਨਾਂ ਵੀ ਪੁੱਛਤਾਛ ਕੀਤੀ ਜਾ ਰਹੀ ਹੈ।
ਉਸ ਤੋਂ ਵੀ ਅਸੀਂ ਪੁੱਛਗਿੱਛ ਕਰਾਂਗੇ। ਜੋ ਵੀ ਆਈ ਵਿਟਨੈਸ, ਭਾਵੇਂ ਉਹਨਾਂ ਦੇ ਦੁਕਾਨਦਾਰ ਸੀਗੇ ਨਾਲ, ਜਿੰਨੇ ਵੀ ਸੀਗੇ, ਅਸੀਂ ਸਾਰਿਆਂ ਦਾ ਇਨਵੈਸਟੀਗੇਸ਼ਨ ਕਰਕੇ ਜੋ ਵੀ ਕਿਸੇ ਦਾ ਵੀ ਰੋਲ ਆਊਗਾ, ਉਸ ਦੇ ਖਿਲਾਫ ਅਸੀਂ ਬਣਦੀ ਕਾਰਵਾਈ ਕਰਾਂਗੇ। Thank you ਜੀ।